ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਗਲੇ ਦੇ ਵਿੱਚ ਲੈਸ ਐਡ ਕਰਨੀ ਗੁੰਮ ਤਰੀਕੇ ਦੇ ਨਾਲ। ਆਪਾਂ ਪਹਿਲਾਂ ਗਲੇ ਨੂੰ ਲਾਇਆ ਹੋਇਆ ਕੱਪੜੇ ਦੇ ਉੱਤੇ, ਫਿਰ ਇਸ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਨਿਸ਼ਾਨੀ ਲਗਾਈ ਹੈ ਜਿੱਥੋਂ ਤੱਕ ਗਲਾ ਹੈ। ਇਹਨੂੰ ਆਪਾਂ ਨਿਸ਼ਾਨੀ ਲਾ ਕੇ ਫਿਰ ਇਸ ਦੇ ਉੱਪਰ ਆਪਾਂ ਲੈਸ ਰੱਖਣੀ ਆ। ਜਿੱਧਰ ਗਲਾ ਨਹੀਂ ਹੁੰਦਾ, ਦੂਸਰੇ ਪਾਸੇ ਕੱਪੜੇ ਵਾਲੇ ਪਾਸੇ ਆਪਾਂ ਲੈਸ ਰੱਖ ਕੇ ਲੈਸ ਦੇ ਸੈਂਟਰ ਵਿੱਚ ਜਿੰਨੀ ਜਿੰਨੀ ਕੁ ਆਪਾਂ ਲੈਸ ਬਾਹਰ ਦਿਖਾਉਣੀ ਆ, ਉਹਨੂੰ ਆਪਾਂ ਬਾਹਰਲੀ ਸਾਈਡ ਰੱਖਣਾ ਵਾ, ਅਤੇ ਜਿਹੜੀ ਆਪਾਂ ਵਿੱਚ ਕਰਨੀ ਆ ਉਹ ਅੰਦਰਲੀ ਸਾਈਡ ਰੱਖਣੀ ਆ ਉਨੀ ਕੁ। ਉਸ ਤਰੀਕੇ ਨਾਲ ਆਪਾਂ ਸਿਲਾਈ ਲਗਾਉਣੀ ਆ। ਲੈਸ ਨੂੰ ਵੀ ਗੋਲਾਈ ਉਸੇ ਤਰੀਕੇ ਨਾਲ ਦੇਣੀ ਆ, ਜਿੱਥੇ ਆਪਣੀ ਨਿਸ਼ਾਨੀ ਸੈਂਟਰ 'ਚ ਆ, ਉੱਥੇ ਉੱਥੇ ਸਿਲਾਈ ਲਗਾਵਾਂਗੇ ਨਿਸ਼ਾਨੀ ਦੇ ਹਿਸਾਬ ਦੇ ਨਾਲ ਹੀ। ਹਾਂਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਲੈਸ ਲਾ ਕੇ ਸਿਲਾਈ ਮਾਰ ਕੇ ਨਾਲ ਅਟੈਚ ਕਰ ਲਿਆ। ਹੁਣ ਆਪਾਂ ਇਸ ਨੂੰ ਫਾਲਤੂ ਲੈਸ ਨੂੰ ਕਟਿੰਗ ਕਰਤਾ। ਹੁਣ ਆਪਾਂ ਇਹਦਾ ਸ਼ਰਟ ਦਾ ਸੈਂਟਰ ਕੀਤਾ, ਸੈਂਟਰ ਦੇ ਵਿੱਚ ਨਿਸ਼ਾਨੀ ਲਗਾ ਕੇ ਆਪਣੇ ਨੈਕ ਵਾਲੀ ਜੋ ਹੈਗੀ ਆ, ਕੱਪੜੇ 'ਤੇ ਆਪਾਂ ਨੈਕ ਲਾਇਆ ਹੋਇਆ, ਉਹਦਾ ਵੀ ਆਪਾਂ ਸੈਂਟਰ ਕਰ ਲਿਆ। ਉੱਪਰੋਂ ਵੀ ਨੀਚੇ ਆਪਣੀ ਵੀ ਬਣੀ ਹੋਈ ਆ, ਉਹਦਾ ਸੈਂਟਰ ਹੈਗਾ, ਇਹਦੇ ਅਕੋਰਡਿੰਗ ਆਪਾਂ ਸਿਲਾਈ ਲਗਾ ਲਈ। ਇਹਦੇ ਕਰਕੇ ਗਲਾ ਅੱਗੇ ਪਿੱਛੇ ਨਹੀਂ ਹੁੰਦਾ ਬਿਲਕੁਲ ਵੀ। ਹਾਂਜੀ, ਇਹਨੂੰ ਹੁਣ ਆਪਾਂ ਸਿਲਾਈ ਲਗਾਉਣ ਲੱਗੇ ਹਾਂ। ਇਹ ਸਿਲਾਈ ਆਪਾਂ ਜਿਹੜੀ ਪਹਿਲਾਂ ਸਿਲਾਈ ਲਗਾਈ ਹੋਈ ਆ, ਉਹ ਆਪਾਂ ਨੂੰ ਇੱਧਰਲੀ ਸਾਈਡ ਦਿਖ ਰਹੀ ਆ। ਇਹ ਆਪਾਂ ਸਿਲਾਈ ਦੇ ਬਿਲਕੁਲ ਉੱਪਰ ਉੱਪਰ ਸਿਲਾਈ ਲਗਾਉਣੀ ਆ, ਅੱਗੇ ਪਿੱਛੇ ਨਹੀਂ ਲਾਉਣੀ। ਬਿਲਕੁਲ ਹੀ ਸਿਲਾਈ ਦੇ ਉੱਪਰ ਉੱਪਰ ਲਗਾਵਾਂਗੇ। ਫਿਰ ਜਿੰਨੀ ਜਿੰਨੀ ਆਪਾਂ ਕੱਢਣੀ ਆ ਲੈਸ, ਉਹ ਸੇਮ ਓਨੀ ਹੀ ਨਿਕਲੂਗੀ। ਨਹੀਂ ਤਾਂ ਜੇ ਸਿਲਾਈ ਅੱਗੇ ਪਿੱਛੇ ਹੋ ਜੇ, ਫਿਰ ਸਿਲਾਈ ਦਿਖਦੀ ਰਹਿੰਦੀ ਹੈ ਵਿੱਚ ਦੀ। ਹੁਣ ਆਪਾਂ ਇਹਨੂੰ ਕਟਿੰਗ ਕਰ ਲਿਆ, ਫਾਲਤੂ ਕੱਪੜੇ ਨੂੰ ਵਿੱਚ ਕੱਟ ਲਗਾਏ। ਕੱਟ ਵੀ ਜ਼ਰੂਰੀ ਹੈ ਨਾ, ਕੱਟ ਤੋਂ ਬਿਨਾਂ ਸਹੀ ਸ਼ੇਪ ਨਹੀਂ ਆਉਂਦੀ ਗਲੇ ਦੀ। ਹਾਂਜੀ, ਹੁਣ ਆਪਾਂ ਇਹਨੂੰ ਜੋ ਕੱਚੀ ਸਿਲਾਈ ਆਪਾਂ ਤਰਪਾਈ ਵਾਸਤੇ ਮਾਰਦੇ ਹੁੰਦੇ ਹਾਂ, ਗਲੇ ਨੂੰ ਬਿਲਕੁਲ ਖਿੱਚ ਕੇ ਸਫਾਈ ਨਾਲ ਕੱਚੀ ਸਿਲਾਈ ਲਾ ਲੈਣੀ ਹੈ। ਮੋਟੇ ਬੁਖੇ ਨਾਲ ਕੱਚੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਣਾ ਗਲਾ ਤਿਆਰ ਹੋ ਗਿਆ। ਇਹ ਦੋਨਾਂ ਸਾਈਡਾਂ ਤੇ ਬਿਲਕੁਲ ਗੁੰਮ ਤਰੀਕੇ ਨਾਲ ਲੈਸ ਲੱਗ ਗਈ ਆ। ਤੁਸੀਂ ਮੇਰੀ ਵੀਡੀਓ ਨੂੰ ਦੇਖਿਆ, ਤੁਹਾਡੇ।